ਇਸ ਡੇਰੇ ਦੇ ਵਿੱਚ ਕਈ ਪਿੰਡਾਂ ਦੀ ਸਰਧਾ, ਬਠਿੰਡੇ ਤੋਂ ਬਹੁਤ ਸਾਰੇ ਆਉਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ। ਸਾਡੀ ਵੀ ਸਰਧਾ ਇਹ 'ਚ। ਇੱਥੇ ਦੋਹ ਚੜਾਉਣ ਨਾਲ ਪਸ਼ੂਆਂ 'ਚ ਵਾਧਾ ਬਹੁਤ ਹੁੰਦਾ ਤੇ ਪਸ਼ੂ ਤੰਦਰੁਸਤ ਰਹਿੰਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਵਾਲੀ। ਅੱਜ ਆਪਣੇ ਬਲੌਗ ਦੇ ਵਿੱਚ ਨਵੇਂ 'ਚ ਤੁਹਾਨੂੰ ਕਰਾਉਣੇ ਆ ਉਸ ਧਾਰਮਿਕ ਸਥਾਨ ਦੇ ਦਰਸ਼ਨ, ਜਿੱਥੇ ਕਹਿੰਦੇ ਵੀ ਦੁੱਧ ਪੁੱਤ ਦੀ ਸੁੱਖ ਪੂਰੀ ਹੁੰਦੀ ਹੈ। ਤੇ ਆਪਾਂ ਅੱਜ ਆਪਣੀ ਮੱਝ ਸੂਈ ਸੀ ਤੇ ਉਹਦੀ ਦੋਹ ਚੜਾਉਣ ਜਾਂਦੇ ਹਾਂ ਉਸ ਡੇਰੇ 'ਚ। ਤੇ ਆਪਾਂ ਅੱਜ ਚੱਲਦੇ ਹਾਂ, ਅੱਜ ਆਪਾਂ ਚੱਲਾਂਗੇ ਸਕੂਟਰੀ ਤੇ। ਸਕੂਟਰੀ ਦੀ ਚਾਬੀ ਜੇਬ 'ਚ ਹੀ ਹੈ ਤੇ ਆਪਾਂ ਚੱਲਦੇ ਹਾਂ। ਤੇ ਬੋਲਟ ਆਪਣਾ ਜਿਹੜਾ ਉਹ ਆਪਾਂ ਥੋੜਾ ਜਿਹਾ ਖਰਾਬ ਹੋ ਗਿਆ, ਬੈਟਰੀ ਡਾਊਨ ਹੋ ਗਈ ਸੀ ਤੇ ਫਿਰ ਉਸ ਤੋਂ ਬਾਅਦ ਚਲਾਇਆ ਨਹੀਂ, ਕਿਉਂਕਿ ਆਪਾਂ ਸਕੂਟਰੀ ਲੈ ਲਈ ਸੀ, ਕੁੜੀ ਨੂੰ ਲੈ ਕੇ ਦਿੱਤੀ ਆਪਣੀ ਬੇਟੀ ਨੂੰ, ਅਫਰੀਨ ਨੂੰ, ਪੜਨ ਵਾਸਤੇ। ਤੇ ਆਪਾਂ ਇੱਥੋਂ ਚੱਲ ਕੇ ਆਪਾਂ ਪੰਪ ਤੇ ਰੁਕ ਕੇ ਬੰਦਾ ਲਿਜਾਵਾਂਗੇ ਰਾਹ 'ਚ ਨਾਲ, ਕਿਉਂਕਿ ਜਿਹੜਾ ਡੇਰੇ ਨੂੰ ਰਾਹ ਜਾਂਦਾ ਉਹ ਬੜਾ ਸੁੰਨਾ ਹੈ ਤੇ ਉਧਰ ਬੜੇ ਬੰਦੇ ਦਾ ਉਸ ਡੇਰੇ 'ਚ ਜਾਣਾ ਬਹੁਤ ਭਿਆਨਕ ਹੈ। ਰਾਹ ਵੀ ਬਹੁਤ ਖਸਤਾ ਹਾਲਤ 'ਚ ਆ। ਇਹ ਡੇਰਾ ਫੂਸ ਮੰਡੀ ਪਿੰਡ ਦੀ ਜ਼ਮੀਨ 'ਚ ਆ, ਜਿਹੜਾ ਪੁਲ ਆ ਬਠਿੰਡੇ ਵਾਲਾ ਫਲਾਈਓਵਰ, ਉਹਦੇ ਨੇੜੇ ਆ। ਤੇ ਇੱਥੇ ਬਹੁਤ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਆ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਮੈਸਾਂ ਦੀ ਦੋਹ ਚੜਾਉਣ ਤੇ ਹੋਰ ਸੁੱਖਾਂ ਸੁੱਖਦੇ ਜਿਹੜੇ ਜੋ। ਤੇ ਆਪਾਂ ਚੱਲਦੇ ਹਾਂ ਸਕੂਟਰੀ ਤੇ, ਜੁੜੇ ਰਹੋ ਤੇ ਚੱਲਦੇ ਹਾਂ ਆਪਾਂ। ਹੁਣ ਆ ਗਏ ਆਪਾਂ ਪੰਪ ਤੇ, ਤੇ ਆਪਾਂ ਚੜਾਵਾਂਗੇ ਭਤੀਜ ਨੂੰ। ਆ ਜਾ ਯਾਰ, ਚਲਾ ਗੱਡੀ। ਤੇ ਆਪਾਂ ਚੱਲਾਂਗੇ ਡੇਰੇ। ਤੁਹਾਨੂੰ ਡੇਰੇ ਦੀ ਹਾਲਤ ਵੀ ਦਿਖਾਊਂਗਾ, ਐਡਾ ਪ੍ਰਸਿੱਧ ਡੇਰਾ ਹੋਣ ਦੇ ਬਾਵਜੂਦ ਹਨਾ, ਦੱਸੂਗਾ ਵੀ ਕਿਉਂ ਨਹੀਂ ਵਧਿਆ ਫੁੱਲਿਆ, ਵੀ ਹੋਰ ਡੇਰੇ ਸਾਰੇ ਪੰਜਾਬ ਦੇ ਤਰੱਕੀ ਕਰ ਗਏ, ਪਰ ਜਿੱਥੇ ਸੁੱਖਾਂ ਪੂਰੀਆਂ ਹੁੰਦੀਆਂ। ਇੱਥੋਂ ਸਾਰਾ ਇਹ 5-10 ਮਿੰਟ ਦਾ ਰਸਤਾ। ਹੁਣ ਆਪਾਂ ਪਹੁੰਚ ਚੁੱਕੇ ਹਾਂ ਜੱਸੀ ਪਵਾਲੀ ਦੇ ਚੌਂਕ ਤੇ, ਜੋ ਮਾਨਸਾ ਰੋਡ ਤੇ ਆ, ਬਾਬਾ ਬਾਲ ਦਾਸ ਚੌਂਕ ਵੱਜਦਾ। ਚੌਂਕ ਆ ਗਿਆ ਸਾਹਮਣੇ, ਤੁਹਾਨੂੰ ਦਿਖਾਉਣੇ ਆ। ਹਾਂ, ਇੱਧਰ ਆ ਗਿਆ ਚੌਂਕ ਤੇ ਆਪਾਂ ਚੜ ਗਏ ਫੂਸ ਮੰਡੀ ਵਾਲੇ ਪਾਸੇ ਨੂੰ, ਫੂਸ ਮੰਡੀ ਵਾਲੇ ਪਾਸੇ ਨੂੰ ਚੜ ਗਏ। ਆਪਾਂ ਆ ਗਏ ਫੂਸ ਮੰਡੀ ਵਾਲੇ ਫਾਟਕ ਤੇ। ਫਾਟਕ ਤੋਂ ਆਪਾਂ ਕੱਚਾ ਰਾਹ ਉਧਰ ਨੂੰ ਮੁੜਾਂਗੇ। ਤੁਹਾਨੂੰ ਦਿਖਾਉਣਾ, ਬੜਾ ਭਿਆਨਕ ਰਾਹ ਇਹ। ਇੱਥੇ ਆ ਗਿਆ ਫੂਸ ਮੰਡੀ ਵਾਲਾ ਭਾਈ ਫਾਟਕ।
ਤੇ ਇਸ ਰਾਹ ਜਾਵਾਂਗੇ। ਵੈਸੇ ਤਾਂ ਇਹ ਰਾਹ ਜਾਂਦਾ ਬਠਿੰਡੇ ਨੂੰ। ਇੱਧਰ, ਇੱਧਰ ਤਾਂ ਚੱਲ ਸਾਹਮਣੇ। ਆਹ ਡੀਪੂ ਆ ਗਿਆ ਨਾਲ ਤੇਲ ਵਾਲਾ। ਆਹ ਸਾਰੇ ਡੀਪੂ ਆ ਤੇਲ ਵਾਲੇ। ਤੇ ਇਹ ਰਾਹ ਬੜਾ ਹੈਂ?
ਥੱਲੇ ਜਾਣਾ ਵੀ ਆਪਾਂ। ਥੱਲੇ ਜਾਣਾ ਜੀ।
ਖੱਜਲ ਖੁਆਰ ਰਾਹ ਇਹ ਬੜਾ ਸੁੰਨਾ। ਇੱਥੇ ਖੇਤ ਵਾਲੇ ਜਾਂਦੇ ਆ ਜਾਂ ਡੇਰੇ ਜਿਹੜੇ ਸ਼ਰਧਾਲੂ ਜਾਂਦੇ ਦੁੱਧ ਚੜਾਉਣ, ਉਹ ਜਾਂਦੇ। ਬਹੁਤ ਖਤਰਨਾਕ ਰਸਤਾ ਇਹ। ਤੇ ਸੜਕ ਬਣਨੀ ਚਾਹੀਦੀ ਸੀ, ਇਹ ਬੜਾ ਸ਼ਾਰਟਕਟ ਰਸਤਾ ਸੀ ਭਾਗੂ, ਫੂਸ ਮੰਡੀ, ਤੁੰਗ ਵਾਲੀ ਪਿੰਡਾਂ ਨੂੰ ਬਠਿੰਡੇ ਚੜ੍ਹਨ ਦਾ। ਪਰ ਜੇ ਸਰਕਾਰਾਂ ਨਿਕੰਮੀਆਂ ਹੋਣ ਕਰਕੇ ਅੱਜ ਤੱਕ ਸੜਕ ਨਹੀਂ ਬਣ ਸਕੀ। ਇਹ ਬਠਿੰਡੇ ਪੁਲ ਤੇ ਚੜ੍ਹ ਜੂ, ਫਲਾਈਓਵਰ ਤੇ, ਜਿਹੜਾ ਮਾਨਸਾ ਰੋਡ ਤੇ ਪੁਲ ਨਹੀਂ ਆਉਂਦਾ ਬਠਿੰਡੇ, ਉੱਥੇ ਚੜ੍ਹ ਜੂ। ਉੱਧਰ ਲੱਗਦਾ ਡੇਰਾ, ਉਹ ਸਾਹਮਣੇ ਆ ਝਿੜੀ 'ਚ।
ਇਹਦੇ 'ਚ ਲੱਗਦਾ।
ਆਹ ਰਾਹ ਵੀ ਕਿਸੇ ਵਾਹਣ ਵਾਲੇ ਨੇ ਆਪਦਾ ਛੱਡਿਆ ਵਾ, ਹੁਣ ਨਵਾਂ ਬਣਾਇਆ ਵਾ ਰਾਹ ਇਹ। ਜਾਂ ਮੈਨੂੰ ਲੱਗਦੀ ਇੱਕ ਬੰਦੇ ਪੰਚਾਇਤ ਨੇ ਰਾਹ ਕੱਢਿਆ, ਉਹ ਹੋ ਸਕਦਾ ਹੈ। ਸਰਪੰਚ ਗੁਰਤੇਜ ਸਿੰਘ ਔਲਖ ਦੇ ਯਤਨਾਂ ਨਾਲ ਉਹਨੇ ਇਹ ਰਾਹ ਕੱਢਿਆ। ਬਠਿੰਡੇ ਨੂੰ ਚੜ੍ਹਨ ਵਾਲਾ ਉਹ ਹੈ। ਪਹਿਲਾਂ ਦੂਜਾ ਪੁਰਾਣਾ ਰਾਹ ਸੀ। ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਥੇ ਸੜਕ ਬਣਾਈ ਜਾਵੇ। ਇਹ ਰਾਹ ਹੁਣ ਛੱਡਿਆ ਵਾ। ਮੈਨੂੰ ਲੱਗਦੀ ਜਿਹੜੇ ਵਾਹਣ 'ਚ ਡੇਰਾ, ਜਿਨ੍ਹਾਂ ਦੇ ਬਜ਼ੁਰਗ ਸੀ ਬਾਬਾ ਜੀ ਆਪਣੇ ਮਨੀ ਰਾਮ ਜੀ, ਉਹ ਪਰਿਵਾਰ ਨੇ ਛੱਡਿਆ ਰਾਹ। ਪਹਿਲਾਂ ਉਸ ਪਰਿਵਾਰ ਨੇ ਬਹੁਤ ਸੰਘਰਸ਼ ਕੀਤਾ ਸੀ ਇਹ ਰਾਹ ਬਾਰੇ। ਕੋਈ ਜ਼ਮੀਨ ਦੀ ਉਹਨਾਂ ਦਾ ਆਪਸ ਦਾ ਹੱਦਬੰਦੀ ਸੀ, ਉਹਦੀ ਮਿਣਤੀ ਗਿਣਤੀ ਦਾ। ਉਦੋਂ ਆਪਾਂ ਸਰਪੰਚ ਸੀ, ਉਦੋਂ ਉਹ ਬਜ਼ੁਰਗ ਆਪਣੇ ਕੋਲੇ ਆਉਂਦੇ ਰਹੇ ਸੀ ਪਿੰਡ 'ਚ। ਵਧੀਆ ਪਹੀ ਛੱਡਤੀ ਇਹ ਜ਼ਮੀਨ ਦੇ ਮਾਲਕਾਂ ਨੇ, ਬਹੁਤ ਧੰਨਵਾਦ ਹੈ ਇਹਨਾਂ ਦਾ। ਪਹਿਲਾਂ ਬਿਲਕੁਲ ਨਹੀਂ ਸੀ ਇਹ ਰਾਹ ਇੱਥੇ, ਤੇ ਹੁਣ ਦੇਣੇ ਆ ਇਹਦੇ। ਪਹਿਲਾਂ ਸਾਡੇ ਪਿੰਡ ਦੇ ਹੀ ਸੰਤ ਸੇਵਾ ਕਰਦੇ ਕੁਝ ਟਾਈਮ, ਉਹ ਆਂਹਦਾ ਮੈਨੂੰ ਕੁਝ ਬੰਦੇ ਤੰਗ ਕਰਨ ਲੱਗ ਗਏ, ਇਸ ਕਰਕੇ ਆਂਹਦਾ ਮੈਂ ਫਿਰ ਉਹ ਇੱਥੋਂ ਜਾ ਵੜਿਆ ਉਹ। ਤੇ ਆਜੋ ਹੁਣ ਆਪਾਂ ਚੜਾਵਾਂਗੇ ਦੋਜ। ਤੇ ਇੱਥੇ ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ। ਇੱਕ ਗੱਲ ਮੰਨਣ ਵਾਲੀ ਆ ਨਾ, ਸਾਡੇ ਪਸ਼ੂ, ਅਸੀਂ ਨਹੀਂ ਮੰਨਦੇ ਸੀ ਡੇਰੇ, ਦੋਜ ਨਹੀਂ ਚੜਾਉਂਦੇ ਸੀ ਪਹਿਲਾਂ। ਸਾਡੇ ਪਸ਼ੂ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ, ਬਿਮਾਰ ਹੋ ਜਾਂਦੇ। ਫਿਰ ਸਾਨੂੰ ਕਿਸੇ ਨੇ ਕਿਹਾ, ਫਿਰ ਅਸੀਂ ਵੀ ਦੋਜ ਚੜਾਉਣ ਲੱਗ ਗਏ। ਤੇ ਅੱਜ ਸਾਡੇ ਬਹੁਤ ਵਧੀਆ ਪਸ਼ੂ ਹੈ, ਬਹੁਤ ਦੁੱਧ ਆ ਘਰੇ। ਤੇ ਆਪਾਂ ਅੱਜ ਹੁਣ ਚੜਾਵਾਂਗੇ ਦੋਜ।
ਤੇ ਹੁਣ ਆਪਾਂ ਇੱਥੇ ਜੋਤ ਲਾਵਾਂਗੇ ਬਾਬੇ ਦੀ, ਜਿੱਥੇ ਬਣੀ ਆ ਘਿਓ ਦੇ ਦੀਵੇ ਦੀ। ਦੇਸੀ ਘਿਓ ਦੇ ਦੀਵੇ ਦੀ ਜੋਤ ਲਾਵਾਂਗੇ ਬਾਬੇ ਦੇ। ਆਪਾਂ ਲਾਤੀ ਜੋਤ ਹੁਣ ਬਾਬੇ ਦੀ। ਹੁਣ ਟੇਕਦੇ ਆਪਾਂ ਮੱਥਾ ਬਾਬੇ ਦੇ। ਇੱਧਰ ਮੇਰੇ ਕੋਲ ਨਹੀਂ। ਆ ਫੜ। ਦਰਵੇਸ਼ ਵੀ ਉਡੀਕੀ ਜਾਂਦਾ ਦੁੱਧ ਪੀਣ ਨੂੰ। ਆਪਾਂ ਦੁੱਧ ਪਾਵਾਂਗੇ ਤੇ ਦਰਵੇਸ਼ ਪੀ ਲੈਂਦੇ ਆ ਉੱਥੇ। ਇੱਥੇ ਕਹਿੰਦੇ ਸੁੱਖਾਂ ਪੂਰੀਆਂ ਹੁੰਦੀਆਂ, ਬੱਚੇ ਪੜ੍ਹਾਈ ਵਾਸਤੇ ਜਾਂ ਹੋਰ ਵੀ ਸੁੱਖਾਂ ਸੁੱਖਦੇ ਆ ਤੇ ਪੂਰੀਆਂ ਹੁੰਦੀਆਂ। ਪਰ ਇਹ ਡੇਰਾ ਇੰਨੀ ਤਰੱਕੀ ਨਹੀਂ ਕਰ ਸਕਿਆ ਜਿਵੇਂ ਪੰਜਾਬ ਦੇ ਵਿੱਚ ਦੂਜੇ ਡੇਰੇ ਤਰੱਕੀ ਕਰਿਆ, ਕਿਉਂਕਿ ਇਹਦਾ ਕੋਈ ਮੁਖੀ ਹੈ ਨਹੀਂ, ਕੋਈ ਸੰਤ ਬੈਠੇ ਹੋਣ ਤਾਂ ਇਹ ਡੇਰਾ ਵੀ ਤਰੱਕੀ ਕਰੇ ਪੱਕੇ ਤੌਰ ਤੇ। ਇਸ ਡੇਰੇ ਦੇ ਵਿੱਚ ਕਈ ਪਿੰਡਾਂ ਦੀ ਸਰਧਾ, ਬਠਿੰਡੇ ਤੋਂ ਬਹੁਤ ਸਾਰੇ ਆਉਂਦੇ ਆ, ਸੁੱਖਾਂ ਪੂਰੀਆਂ ਹੁੰਦੀਆਂ। ਸਾਡੀ ਵੀ ਸਰਧਾ ਇਹ 'ਚ। ਇੱਥੇ ਦੁੱਧ ਚੜਾਉਣ ਨਾਲ ਪਸ਼ੂਆਂ 'ਚ ਵਾਧਾ ਬਹੁਤ ਹੁੰਦਾ ਤੇ ਪਸ਼ੂ ਤੰਦਰੁਸਤ ਰਹਿੰਦੇ ਆ। ਤੇ ਇੱਥੇ ਕੋਈ ਸੇਵਾਦਾਰ ਹੈ ਨਹੀਂ ਬਾਬਾ ਸੰਤ ਡੇਰੇ ਦਾ। ਤੇ ਆਪਾਂ ਇੱਧਰ ਦਰਵੇਸ਼ ਦੁੱਧ ਪੀ ਜਾਂਦੇ ਆ। ਤੇ ਹੁਣ ਆਪਾਂ ਚੱਲਦੇ ਆਂ, ਦੋਜ ਆਪਾਂ ਚੜ੍ਹਾਤੀ। ਵਲੌਗ ਚੰਗਾ ਲੱਗਿਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਬਹੁਤ ਵਧੀਆ ਠੰਡੀ ਛਾਂ ਇਸ ਡੇਰੇ 'ਚ, ਬਹੁਤ ਵਧੀਆ ਦਰਖਤ ਲੱਗੇ ਆ ਤੇ ਬਹੁਤ ਮਾਨਤਾ, ਲੋਕ ਪਿੰਡ ਬਹੁਤ ਮੰਨਦੇ ਆ, ਫੂਸ ਮੰਡੀ ਦੇ, ਭਾਗੂ ਦੇ, ਜੱਸੀ ਭੋਵਾਲੀ ਦੇ, ਗਹਿਰੀ ਦੇ। ਇੱਧਰ ਬਠਿੰਡਾ ਰਹਿ ਜਾਂਦਾ ਨਾਲ ਹੀ, ਉਹ ਸਾਹਮਣੇ ਬਾਰਡਰ ਬਕਸਾ 400 ਕਿੱਲੇ ਵਾਲਾ।
ਤੇ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਸਾਰੀਆਂ ਭਾਈ। ਜੇ ਕਿਸੇ ਭੈਣ ਭਰਾ ਦੀ ਪਸ਼ੂ ਨਹੀਂ ਠੀਕ ਹੁੰਦਾ ਤਾਂ ਇੱਥੇ ਆ ਕੇ ਸੁੱਖ ਸੁੱਖੋ ਤੇ ਪਸ਼ੂਆਂ 'ਚ ਵਾਧਾ ਵੀ ਹੋਊ ਤੇ ਤੰਦਰੁਸਤ ਵੀ ਹੋਊਗਾ।